ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਦਿਨ ਅੱਜ ਐਤਵਾਰ ਦਾ ਤੇ ਬੱਚੇ ਉੱਠੇ ਸੀਗੇ ਲੇਟ ਤੇ ਉਹ ਕਹਿੰਦੇ ਕਿ ਕੌਫੀ ਪੀਣੀ ਹੈ। ਦੁੱਧ ਗਰਮ ਹੀ ਸੀ, ਆਪਾਂ ਕੌਫੀ ਪਾਊਡਰ ਪਾ ਕੇ ਕੱਪ ਦੇ ਵਿੱਚ ਤੇ ਖੰਡ ਪਾ ਕੇ ਦੁੱਧ ਪਾ ਦਾਂਗੇ। ਅੱਜ ਸੰਡੇ ਹੈ, ਵੈਸੇ ਵੀ ਸਾਰਾ ਦਿਨ ਉਹਨਾਂ ਦੀਆਂ ਆਪਣੀਆਂ ਡਿਮਾਂਡਾਂ ਚੱਲਣੀਆਂ ਨੇ। ਵੈਸੇ ਵੀ ਇਹਨਾਂ ਨੂੰ ਨਾ ਤਿੰਨ ਛੁੱਟੀਆਂ ਹੋ ਗਈਆਂ, ਦੋ ਤੇ ਇਲੈਕਸ਼ਨ ਕਰਕੇ ਹੀ ਹੋ ਗਈਆਂ ਸੀਗੀਆਂ ਤੇ ਅੱਜ ਸੰਡੇ ਦੀ, 3 ਦਿਨ ਹੋ ਗਏ ਨੇ ਇਹਨਾਂ ਨੂੰ ਘਰ। ਤੇ ਸ਼ੱਕਰ ਵਾਲਾ ਡੱਬਾ ਕੋਲ ਖੜਿਆ, ਮੈਂ ਕਿਹਾ ਰਸੋਈ 'ਚ ਹੁਣ ਸ਼ੱਕਰ ਵਾਲਾ ਡੱਬਾ ਵੀ ਭਰ ਦਿੰਨੇ ਆ। ਪੈਕਟਾਂ ਵਾਲੀ ਸ਼ੱਕਰ ਨਾ ਵਧੀਆ ਆਉਂਦੀ ਹੈ, ਪਹਿਲਾਂ ਮੰਗਾਈ ਸੀ, ਉਹ ਵਧੀਆ ਨਹੀਂ ਸੀ ਆਈ ਹੈਗੀ ਤੇ ਉਹ ਵਾਪਸ ਕਰਕੇ ਹੁਣ ਮੰਗਾਏ ਨੇ। ਉਹ ਜ਼ਿਆਦਾ ਹੀ ਨਾ ਚਿੱਟੀ ਚਿੱਟੀ ਸੀ, ਜਿਵੇਂ ਉਹਦੇ 'ਚ ਸੋਡਾ ਜਿਹਾ ਜ਼ਿਆਦਾ ਸੀਗਾ। ਉਹਦੇ ਨਾਲ ਨਾ ਚਾਹ ਬਣਾਈ ਤੇ ਇੱਕ ਦਿਨ ਚਾਹ ਫਟ ਗਈ, ਫਿਰ ਉਹ ਸਾਰੀ ਵਾਪਸ ਕਰਤੀ। ਤੇ ਉਸ ਤੋਂ ਮਗਰੋਂ ਆਪਾਂ ਲੱਗੇ ਸੀ ਫਰਿੱਜ ਸਾਫ਼ ਕਰਨ ਤੇ ਇੰਨਾ ਸਾਰਾ ਸਮਾਨ ਫਰਿੱਜ ਚੋਂ ਨਿਕਲਿਆ। ਸਰਦੀਆਂ 'ਚ ਇੰਨਾ ਸਮਾਨ ਨਹੀਂ ਰੱਖਿਆ ਜਾਂਦਾ ਹੈਗਾ, ਗਰਮੀਆਂ 'ਚ ਬਹੁਤ ਸਮਾਨ ਰੱਖਿਆ ਜਾਂਦਾ ਫਰਿੱਜ ਦੇ ਵਿੱਚ। ਤੇ ਇਹ ਸਕਰੱਬ ਲਿਆ ਸੀ ਜਿਹੜਾ ਇੱਕ ਪਾਸਿਓਂ ਸੌਫਟ ਜਿਹਾ ਹੁੰਦਾ, ਇੱਕ ਪਾਸਿਓਂ ਥੋੜ੍ਹਾ ਜਿਹਾ ਹਾਰਸ਼ ਹੁੰਦਾ। ਤੇ ਵੈਸੇ ਤੇ ਆਪਾਂ ਸਾਰੇ ਸੌਫਟ ਨਾਲ ਹੀ ਕਰਾਂਗੇ ਫਰਿੱਜ, ਪਰ ਇਹ ਜਿਵੇਂ ਫਰਿੱਜ ਦੇ ਸਾਈਡ ਵਿੱਚ ਜੇ ਜਿਵੇਂ ਪਲਾਸਟਿਕ ਜਿਹੀ ਲੱਗੀ ਹੁੰਦੀ ਹੈ, ਇਹ ਨਾ ਕਾਲੀ ਕਾਲੀ ਜਿਹੀ ਹੋ ਜਾਂਦੀ, ਜਿਵੇਂ ਉੱਲੀ ਜਿਹੀ ਲੱਗ ਜਾਂਦੀ ਵਿੱਚ, ਆਪਾਂ ਪੂੰਝਦੇ ਤੇ ਰਹਿੰਦੇ ਆ, ਉਵੇਂ ਸਾਫ਼ ਨਹੀਂ ਹੁੰਦੀ ਹੈਗੀ ਜਦੋਂ ਤੱਕ ਨਾ ਧੋਈਏ। ਵਿੱਚੋਂ ਵੀ ਆਪਾਂ ਜਿਵੇਂ ਸਾਫ਼ ਕਰਦੇ ਰਹਿੰਦੇ ਆ ਕੱਪੜੇ ਦੇ ਨਾਲ, ਉਵੇਂ ਨਹੀਂ ਹੁੰਦੀ ਹੈਗੀ। ਤੇ ਇੱਕ ਅੱਜ ਮੈਂ ਕਿਹਾ ਚਲੋ ਸਾਰੀ ਨਾ ਧੋ ਲੈਂਦੇ ਆ ਇੱਕ ਵਾਰੀ। ਸਾਰੀ ਆਪਾਂ ਵਿੱਚੋਂ ਕੱਢ ਕੇ ਨਾ ਇਹਨਾਂ ਦੇ ਬਾਕਸ, ਟਰੇ ਵਗੈਰਾ ਕੱਢ ਕੇ ਸਾਰੀ ਫਰਿੱਜ ਧੋਤੀ। ਹੋਰ ਅੱਜ ਕੋਈ ਖਲਾਰਾ ਨਹੀਂ ਸੀ ਪਾਇਆ ਹੈਗਾ, ਕਿਉਂਕਿ ਥੱਕ ਗਏ ਸੀਗੇ। 3 ਦਿਨ ਹੋ ਗਏ ਨੇ ਲਗਾਤਾਰ ਹੀ। ਕੁਛ ਮਸ਼ੀਨ ਕਹਿੰਦੇ ਸੀ ਲੱਗਣੀ ਹੈ ਮੂੰਜੀ ਵੱਢਣ ਵਾਲੀ, ਫਿਰ ਵੀ ਕੰਮ ਨਾਲ ਹੋ ਜਾਂਦਾ। ਅੱਜ ਹੋਰ ਫਿਰ ਇਸ ਲਈ ਕੋਈ ਸਫਾਈ ਨਹੀਂ ਛੇੜੀ ਹੈਗੀ, ਬਸ ਕੱਲੀ ਫਰਿੱਜ ਦਾ ਹੀ ਖਲਾਰਾ ਪਾਇਆ ਸੀਗਾ। ਸਾਫ਼ ਕਰਨ ਤੋਂ ਮਗਰੋਂ ਨਾ ਚੀਜ਼ਾਂ ਬਹੁਤ ਸੋਹਣੀਆਂ ਲੱਗਦੀਆਂ ਨੇ।
ਬੱਚੇ ਨੇ ਫਿਰ ਵੀ ਕੋਈ ਚੀਜ਼ ਕੱਢਦੇ ਆ ਨਾ, ਰੋੜ੍ਹ ਹੀ ਜਾਂਦਾ। ਇੱਕ ਉਹ ਕਿ ਬੋਤਲਾਂ ਬਹੁਤ ਕਾਹਲੀ 'ਚ ਰੱਖਦੇ ਨੇ, ਕਿਸੇ ਟਾਈਮ ਉਹਨਾਂ ਦਾ ਢੱਕਣ ਵੀ ਪੂਰਾ ਬੰਦ ਨਹੀਂ ਹੁੰਦਾ ਹੈਗਾ। ਥੋੜ੍ਹਾ ਬਾਹਲਾ ਪਾਣੀ ਜਦੋਂ ਰੁੜ੍ਹ ਜੇ, ਉਹਦੇ ਨਾਲ ਵੀ ਖਲਾਰਾ ਜਿਹਾ ਲੱਗਦਾ ਰਹਿੰਦਾ, ਮਗਰੋਂ ਫਿਰ ਸਾਫ਼ ਕਰੀਦਾ ਉਵੇਂ ਹੁੰਦਾ ਨਹੀਂ ਹੈਗਾ। ਤੇ ਅੱਜ ਪਹਿਲਾਂ ਫਰਿੱਜ ਧੋਤੀ, ਫਿਰ ਨਾਲ ਹੀ ਰਸੋਈ ਵੀ ਧੁੱਪ ਗਈ ਤੇ ਉਸ ਤੋਂ ਮਗਰੋਂ ਧੋਣ ਤੋਂ ਮਗਰੋਂ ਫਰਿੱਜ ਬਹੁਤ ਵਧੀਆ ਲੱਗਦੀ ਸੀ, ਜਿਵੇਂ ਨਵੀਂ ਹੀ ਲਿਆਂਦੀ ਹੁੰਦੀ ਏ। ਉਸ ਤੋਂ ਮਗਰੋਂ ਬਣਾਈ ਆਪਾਂ ਚਾਹ। ਚਾਹ ਮੈਂ ਪਹਿਲਾਂ ਵੀ ਨਾ ਇੱਕ ਡੱਬੂ 2 ਕਿਲੋ ਦੀ ਡੋਲਣੀ ਆ, ਉਹਨੂੰ 1.5 ਕਿਲੋ ਦੇ ਨੇੜੇ ਚਾਹ ਘੱਲਤੀ ਏ। ਉਹ ਹਾਲੇ ਪਹੁੰਚੀ ਹੋਈ ਏ ਜਾ ਕੇ ਤੇ ਨਾਲ ਦੀ ਨਾਲ ਫੋਨ ਆ ਗਿਆ ਕਿ ਇੱਕ ਥਰਮੋਸ਼ ਹੋਰ ਭਰ ਕੇ ਘੱਲ ਦੋ। ਸੜਕ ਤੇ ਜਾਂਦੇ ਹੋਏ ਲੋਕਾਂ ਨੂੰ ਵੀ ਨਾ ਇਹਨਾਂ ਆਵਾਜ਼ ਮਾਰ ਮਾਰ ਕੇ, ਆ ਜਾਓ ਚਾਹ ਪੀ ਲਓ, ਆ ਜਾਓ ਚਾਹ ਪੀ ਲਓ। ਸਾਰਾ ਦਿਨ ਮੱਤ ਮਾਰੀ ਰੱਖਣੀ ਇਹਨਾਂ। ਫੋਨ ਪਤਾ ਨਹੀਂ ਕਿੰਨੀ ਕੁ ਵਾਰ ਆ ਗਏ ਨੇ ਤੇ ਕਿੰਨੀ ਕੁ ਵਾਰ ਚਾਹ ਚਲੀ ਗਈ ਏ। ਕਈਆਂ ਕਈਆਂ ਦੇ ਨਾ ਜਿਵੇਂ ਸੀਜ਼ਨ ਦਾ ਟਾਈਮ ਹੈ, ਪਤਾ ਨਹੀਂ ਲੱਗਦਾ ਹੈਗਾ ਕਿਵੇਂ ਨਿਬੜ ਜਾਂਦਾ, ਪਰ ਸਾਡੇ ਘਰ ਤੇ ਨਾ ਪੂਰਾ ਮਹੀਨਾ ਵਿਆਹ ਛਿੜ ਜਾਂਦਾ। ਚਾਹ ਹੀ ਨਹੀਂ ਸਾਡੀ ਤੇ ਲੋਟ ਆਉਂਦੀ ਹੈਗੀ। ਤੇ ਉਸ ਤੋਂ ਮਗਰੋਂ ਇਹ ਰਾਤ ਦੀ ਵੀਡੀਓ ਸੀਗੀ। ਮਲਾਈ ਇਕੱਠੀ ਕੀਤੀ ਹੋਈ ਸੀਗੀ, ਮੈਂ ਕਿਹਾ ਚਲ ਇਹਨੂੰ ਵੀ ਖੱਟਾ ਲਾ ਲੈਂਦੇ ਆ। 4-5 ਦਿਨ ਦੀ ਮਲਾਈ ਇਕੱਠੀ ਕਰ ਲਈ ਦੀ ਏ। ਤੇ ਹਾਂਜੀ, ਜੇ ਵੀਡੀਓ ਵਧੀਆ ਲੱਗਦੀ ਹੈ ਨਾ, ਲਾਈਕ, ਸਬਸਕ੍ਰਾਈਬ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਆਪਣੀ ਵੀ ਕੋਈ ਰਾਏ ਦਿਆ ਕਰੋ। ਤੇ ਜਿਵੇਂ ਦੁੱਧ ਗਰਮ ਕਰੀਦਾ, ਪਤੀਲੇ ਨੂੰ ਨਾਲ ਲੱਗ ਜਾਂਦੀ ਹੈ ਮਲਾਈ। ਸਾਰੀ ਇੱਕ ਵਾਰੀ ਸਾਫ਼ ਕਰਕੇ ਥੋੜ੍ਹਾ ਜਿਹਾ ਕੋਸਾ ਜਿਹਾ ਕਰ ਲੈਂਦੇ ਹਾਂ। ਦੁੱਧ ਤੇ ਵੈਸੇ ਕੜ੍ਹਿਆ ਹੋਇਆ ਹੀ ਸੀਗਾ ਇਹ। ਰਾਤ ਦੇ ਟਾਈਮ ਨਾ ਇਕੱਠੇ ਬਹੁਤ ਸਾਰੇ ਕੰਮ ਹੋ ਜਾਂਦੇ ਨੇ। ਤੇ ਨਾਲ ਹੀ ਆਪਾਂ ਫੁਲਕੇ ਲਾਹ ਲੈਂਦੇ ਆ।
ਹਾਲੇ ਹਿੰਮਤ ਹੋਣੀ ਤੇ ਆਏ ਨਹੀਂ ਸੀ। ਉਹ ਟਰਾਲੀਆਂ ਸੱਟਦਾ ਸੀ ਪਿਆ ਮੂੰਜੀ ਵਾਲੀਆਂ ਮੰਡੀ ਦੇ ਵਿੱਚ, ਤੇ ਡੈਡੀ ਵੀ ਉਹਦੇ ਨਹੀਂ ਸੀ ਆਏ ਹੈਗੇ, ਹਰਵਿੰਦਰ ਹੀ ਸੀ ਖਾਣੀ ਰੋਟੀ। ਉਹਨੂੰ ਇਹ ਸੀ ਕਿ ਫਟਾਫਟ ਮੈਂ ਕੋਲ ਬੈਠੀ ਆ, ਪਹਿਲਾਂ ਮੈਨੂੰ ਪਾ ਦਿਓ। ਦਹੀਂ ਆਪਾਂ ਨਹੀਂ ਜਮਾਵਾਂਗੇ ਅੱਜ, ਦਹੀਂ ਦਾ ਕੌਲਾ ਭਰਿਆ ਹੋਇਆ, ਅੱਜ ਇੰਨਾ ਖਾਧਾ ਨਹੀਂ ਹੈਗਾ। ਰਾਇਤਾ ਹੀ ਬਸ ਥੋੜ੍ਹਾ ਜਿਹਾ ਬਣਾਇਆ ਸੀਗਾ, ਬਾਕੀ ਦਹੀਂ ਪਿਆ ਸੀ। ਮੈਂ ਕਿਹਾ ਅੱਜ ਦਹੀਂ ਨਹੀਂ ਬਣਾਉਣਾ, ਫਿਰ 2-3 ਦਿਨ ਦਾ ਵੀ ਹੋ ਜੇ ਨਾ ਜਿਵੇਂ, ਤੇ ਉਹ ਖੱਟਾ ਜਿਹਾ ਖਾਣ ਨੂੰ ਦਿਲ ਨਹੀਂ ਕਰਦਾ। ਤੇ ਇੱਧਰ ਆਪਾਂ ਰੱਖਤਾ ਦੁੱਧ ਹੁਣ ਜਾਮਣ ਲਾ ਕੇ, ਨਾਲ ਹੀ ਫੁਲਕੇ ਲਾ ਲੈਂਦੇ ਆ। ਕਈ ਵਾਰ ਨਾ ਚਾਰ ਹੱਥਾਂ ਵਾਲਾ ਕੰਮ ਨਾਲ ਕਰਨਾ ਪੈਂਦਾ। ਹਰਵਿੰਦਰ ਨੂੰ ਇਹ ਸੀ ਫਟਾਫਟ ਮੈਨੂੰ ਵੀ ਰੋਟੀ ਦੇ ਦਿਓ। ਅਰਬੀ ਦੀ ਸਬਜ਼ੀ ਸੀ, ਕੱਦੂ ਦਾ ਰਾਇਤਾ, ਤੇ ਇਹ ਸਵੇਰੇ ਮਸ਼ੀਨ ਵਾਲਿਆਂ ਵਾਸਤੇ ਗੋਭੀ ਦੀ ਸਬਜ਼ੀ ਬਣਾਈ ਸੀ, ਪਰ ਉਹ ਲੇਟ ਲੱਗੇ, ਉਹਨਾਂ ਰੋਟੀ ਨਹੀਂ ਖਾਧੀ ਹੈਗੀ। ਤੇ ਇਹ ਆਪਾਂ ਹੀ ਸਬਜ਼ੀ ਛਕੀ ਫਿਰ। ਉਹਨੇ ਜੇ ਹਰਵਿੰਦਰ ਨੇ ਕਿਸੇ ਨੂੰ ਖਵਾਣੀ ਵੀ ਹੁੰਦੀ ਹੈ ਨਾ, ਤੇ ਪਹਿਲਾਂ ਉਹਨੂੰ ਐ ਹੁੰਦਾ ਮੈਨੂੰ ਖਵਾਓ, ਫਿਰ ਮੈਂ ਕਿਸੇ ਨੂੰ ਖਵਾਵਾਂਗੀ।